ਬਾਦਲ ਪਰਿਵਾਰ ਤੇ ਦੋ ਚਾਰ ਇਹ ਜਿਹੜੀ ਕੋਟਰੀ ਆ, ਬਾਦਲ ਕੋਟਰੀ ਜਿਹੜੀ ਆ, ਵੀ ਇਹ ਇਹਨਾਂ ਦੇ ਚੱਲਦਿਆਂ ਸਿੱਖ ਲੀਡਰਸ਼ਿਪ ਦੇ ਵਿੱਚ ਨਵਾਂ ਉਭਾਰ ਨਹੀਂ ਹੋ ਰਿਹਾ, ਇਹ ਕਿਸੇ ਨੂੰ ਅੱਗੇ ਨਹੀਂ ਆਉਣ ਦੇ ਰਹੇ। ਇੱਕ ਨਾ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਪਰਸੈਪਸ਼ਨ ਬਣੀ ਹੋਈ ਆ ਕਿ ਇਹਨਾਂ ਨੇ ਨਾ ਇਹ ਕਾਬਜ ਹੋਏ ਹੋਏ ਨੇ ਸਾਡੀ ਜਿਹੜੀ ਸਿੱਖ ਲੀਡਰਸ਼ਿਪ ਦੇ ਉੱਤੇ। ਉਸ ਨਰੈਣ ਸਿੰਘ ਚੌੜੇ ਦੇ ਹਮਲੇ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀ ਇਹਨਾਂ ਦੇ ਵੱਲੋਂ ਕੀਤੀ ਗਈ, ਉਹ ਲੋਕਾਂ ਨੂੰ ਇਦਾਂ ਲੱਗਾ ਕਿ shiromani akali ਦਲ ਤੇ ਕਿਸੇ ਵੀ ਦਿੱਲੀਓਂ ਚੱਲਦੀ ਪਾਰਟੀ ਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ ਹੈਗਾ। ਵਿੱਚ ਨਾ sukhbir singh badal ਧੜੇ ਦਾ ਇਹਨਾਂ ਦੀ ਪ੍ਰੋਬਲਮ ਪਤਾ ਕੀ ਆ? ਇਹਨਾਂ ਦੀ ਪ੍ਰੋਬਲਮ ਉਹੀ ਆ ਜਿਹੜੀ ਪਾਕਿਸਤਾਨ ਆਰਮੀ ਦੀ ਆ। ਹਲਕਿਆਂ ਦੇ ਵਿੱਚੋਂ ਧਰਮ ਨੂੰ ਵਰਤਦੀ ਜ਼ਰੂਰ ਆ, ਪਰ ਜਦੋਂ ਹੁਣ ਧਰਮ ਵਾਲੀ ਸਜ਼ਾ ਇਹਨਾਂ ਤੇ ਲੱਗੀ, ਹੁਣ ਇਹਨਾਂ ਨੇ ਦੂਜੇ ਤਰੀਕੇ ਨਾਲ ਕਹਿਣਾ ਸ਼ੁਰੂ ਕਰ ਦਿੱਤਾ, ਨਹੀਂ ਨਹੀਂ ਜੀ, ਅਸੀਂ ਤਾਂ ਸੈਕੂਲਰ ਕੰਟਰੀ ਦੇ ਵਿੱਚ ਰਹਿੰਦੇ ਹਾਂ। ਉਹ ਹੋ ਸਕਦਾ ਕਿ ਜਿਹੜੇ ਸੁਧਾਰ ਲਹਿਰ ਵਾਲੇ ਆ ਉਹ ਆਪਣੀ ਕੋਈ ਵੱਖਰਾ ਅਕਾਲੀ ਦਲ ਬਣਾਉਣ, ਤੇ ਜੇਕਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪ੍ਰਧਾਨਗੀ ਕਰਦੇ ਨੇ ਤੇ ਇੱਕ ਗੱਲ ਤਾਂ ਪੱਕੀ, ਜਿਹੜੇ ਸਿੰਘ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕਿਹਾ ਕਿ ਮੈਂ ਖੜੂੰਗਾ ਤੇ ਮੈਂ ਜਿਹੜਾ ਲੜੂੰਗਾ ਵੀ ਤੇ ਮੈਂ ਪੰਥ ਲਈ ਮਰੂੰਗਾ ਵੀ ਮੈਨੂੰ। ਤੇ ਬਸ ਸ਼ਹੀਦੀ ਪੰਦਰਾਂ ਵਾਲੇ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਚੁੱਪ ਕਰਕੇ ਬੈਠਾ, ਹਜੇ ਮੈਂ ਇਹ ਜਿਹੜਾ ਕੁੱਕੜ ਖੇਹ ਨਹੀਂ ਅਡਾਉਣੀ। ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ ਸਿਆਸਤ ਦੇ ਲਈ ਜਾਂ ਪੋਲਿਟਿਕਸ ਦੇ ਲਈ ਇੱਕ ਗੱਲ ਕਹੀ ਜਾਂਦੀ ਆ ਕਿ ਪੋਲਿਟਿਕਸ ਦੇ ਵਿੱਚ ਪਰਸੈਪਸ਼ਨ ਹੀ ਸਾਰਾ ਕੁਝ ਹੁੰਦਾ। Politics is all about perception, ਕਿ ਲੋਕਾਂ ਦੇ ਵਿੱਚ, ਆਵਾਮ ਦੇ ਵਿੱਚ ਤੁਹਾਡੇ ਪ੍ਰਤੀ ਨਜ਼ਰੀਆ ਕਿਸ ਤਰੀਕੇ ਦਾ ਆ, ਸਾਰੀ ਗੱਲ ਜਿਹੜੀ ਆ ਉਹਦੇ ਤੇ ਖੜੀ ਹੁੰਦੀ ਆ। ਤੇ shiromani akali ਦਲ ਜਿਹੜਾ ਬਾਦਲ ਧੜਾ, ਇਹਨਾਂ ਦੇ ਪ੍ਰਤੀ, ਵੈਸੇ ਤਾਂ ਪੂਰੇ shiromani akali ਦਲ ਦੇ ਲਈ ਜਿੰਨਾ ਵੀ ਇਸ ਸਮੇਂ ਜਿਹੜਾ ਮੁੱਖ ਧਾਰਾ ਦਾ shiromani akali ਦਲ ਹੈ, ਜਿਹਦੇ ਕੋਲ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ shiromani akali ਦਲ ਉਹਨੂੰ ਮੰਨਿਆ ਜਾਂਦਾ ਜਿਹਦੇ ਕੋਲ ਐਸ ਜੀ ਪੀ ਸੀ ਹੋਵੇ, ਸੋ ਉਹ ਜਿਹੜਾ ਮੁੱਖ ਧਾਰਾ ਦਾ shiromani akali ਦਲ ਆ, ਉਹਦੇ ਪ੍ਰਤੀ ਨਾ ਲੋਕਾਂ ਦੇ ਵਿੱਚ ਇੱਕ ਗੱਲ ਘਰ ਕਰ ਚੁੱਕੀ ਆ ਪਿਛਲੇ ਕੁਝ ਸਾਲਾਂ ਤੋਂ ਕਿ ਇਹ ਇਹਨਾਂ ਨੇ ਬਹੁਤ ਗਲਤੀਆਂ ਕੀਤੀਆਂ ਤੇ ਉਹਦੇ ਚੱਲਦਿਆਂ, ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਖਾਸ ਕਰਕੇ ਬਾਦਲ ਧੜਾ, ਜਾਂ ਮੈਂ ਸਪੈਸੀਫਿਕਲੀ ਕਹਾਂ ਤਾਂ ਬਾਦਲ ਪਰਿਵਾਰ ਤੇ ਦੋ ਚਾਰ ਇਹ ਜਿਹੜੀ ਕੋਟਰੀ ਆ, ਬਾਦਲ ਕੋਟਰੀ ਜਿਹੜੀ ਆ, ਵੀ ਇਹ ਇਹਨਾਂ ਦੇ ਚੱਲਦਿਆਂ ਸਿੱਖ ਲੀਡਰਸ਼ਿਪ ਦੇ ਵਿੱਚ ਨਵਾਂ ਉਭਾਰ ਨਹੀਂ ਹੋ ਰਿਹਾ, ਇਹ ਕਿਸੇ ਨੂੰ ਅੱਗੇ ਨਹੀਂ ਆਉਣ ਦੇ ਰਹੇ। ਇਹਨਾਂ ਨੇ ਕਬਜ਼ਾ ਕੀਤਾ ਹੋਇਆ ਐਸ ਜੀ ਪੀ ਸੀ ਦੇ ਉੱਤੇ ਵੀ, ਤੇ ਐਸ ਜੀ ਪੀ ਸੀ ਦੇ ਉੱਤੇ ਤਾਂ ਲਿਟਰਲੀ ਵੀ ਕਬਜ਼ਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪੰਜਾਂ ਸਾਲਾਂ ਬਾਅਦ ਚੋਣਾਂ ਤਾਂ ਹੋਈਆਂ ਨਹੀਂ, ਉੱਥੇ ਬਹੁਤ ਲੰਬਾ ਸਮਾਂ ਹੋ ਗਿਆ, ਸੋ ਉਹਨੂੰ ਤਾਂ ਆਪਾਂ ਵੈਸੇ ਵੀ ਕਬਜ਼ਾ ਕਹਿ ਸਕਦੇ ਹਾਂ। ਬਟ ਸਟਿਲ ਇੱਕ ਨਾ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਪਰਸੈਪਸ਼ਨ ਬਣੀ ਹੋਈ ਆ ਕਿ ਇਹਨਾਂ ਨੇ ਨਾ ਇਹ ਕਾਬਜ ਹੋਏ ਹੋਏ ਨੇ ਸਾਡੀ ਜਿਹੜੀ ਸਿੱਖ ਲੀਡਰਸ਼ਿਪ ਦੇ ਉੱਤੇ। ਇਹਦੇ ਉੱਤੇ ਜਿੱਦਾਂ ਮੈਂ ਲਗਾਤਾਰ ਆਪਾਂ ਪਿਛਲੇ ਕਈ ਵਾਰ ਇਹ ਗੱਲ ਕੀਤੀ ਆ ਕਿ ਜਦੋਂ ਦੋ ਦਸੰਬਰ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਗਈ ਆ, ਉਦੋਂ ਲੋਕਾਂ ਦੇ ਵਿੱਚ ਇੱਕ ਹੋਇਆ ਵੀ ਚਲੋ ਐਟਲੀਸਟ ਇਹਨਾਂ ਨੇ ਗਲਤੀਆਂ ਮੰਨੀਆਂ, ਇਹਨਾਂ ਨੂੰ ਜਿਹੜੀ ਸਜ਼ਾ ਲਗਾਈ ਗਈ ਇਹਨਾਂ ਨੇ ਉਹ ਪ੍ਰਵਾਨ ਕੀਤੀ, ਉਹਨੂੰ ਭੁਗਤਣਾ ਵੀ ਇਹਨਾਂ ਨੇ ਸ਼ੁਰੂ ਕਰ ਦਿੱਤਾ। ਇਹਨਾਂ ਦੇ ਪ੍ਰਤੀ ਲੋਕਾਂ ਦੇ ਵਿੱਚ ਹਮਦਰਦੀ ਸੀ। sukhbir singh badal ਤੇ ਹਮਲਾ ਹੁੰਦਾ, ਲੋਕਾਂ ਦੇ ਵਿੱਚ ਸਟਿਲ ਇਹਨਾਂ ਦੇ ਪ੍ਰਤੀ ਹਮਦਰਦੀ ਵਧੀ।
ਪਰ ਉਸ ਨਰੈਣ ਸਿੰਘ ਚੌੜੇ ਦੇ ਹਮਲੇ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀ ਇਹਨਾਂ ਦੇ ਵੱਲੋਂ ਕੀਤੀ ਗਈ, ਉਹ ਲੋਕਾਂ ਨੂੰ ਇੱਦਾਂ ਲੱਗਾ ਕਿ shiromani akali ਦਲ ਤੇ ਕਿਸੇ ਵੀ ਦਿੱਲੀਓਂ ਚੱਲਦੀ ਪਾਰਟੀ ਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ ਹੈਗਾ। ਉਸੇ ਹੀ ਤਰੀਕੇ ਨਾਲ ਜਿੰਨੇ ਵੀ ਜਿਹੜੇ ਆ ਜਿੱਦਾਂ ਖਾਸ ਕਰਕੇ ਜਿਹੜਾ ਖਾੜਕੂ ਸੰਘਰਸ਼ ਦੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਉਹ ਕਹਿੰਦੇ ਨੇ I S I ਦੇ ਏਜੰਟ ਆ। ਤੁਹਾਨੂੰ ਪਤਾ ਪੰਥਕ ਹਲਕਿਆਂ ਦੇ ਵਿੱਚ ਇੱਕ ਹੋਰ ਸੋਚ ਹੈ ਉਹਨਾਂ ਦੇ ਪ੍ਰਤੀ। ਤੇ ਜਦੋਂ shiromani akali ਦਲ ਨੇ ਭਾਈ ਨਰੈਣ ਸਿੰਘ ਚੌੜਾ ਹੋਣਾ ਨੂੰ I S I the agent ਦੱਸਿਆ, ਤੇ ਮੈਂ ਉਦੋਂ ਹੀ ਉਦਣ ਹੀ ਇਹ ਗੱਲ ਕਹੀ ਸੀ ਕਿ ਰਵਨੀਤ ਸਿੰਘ ਬਿੱਟੂ ਇਸ ਗੱਲੋਂ ਸਹੀ ਹੈ, ਉਹ ਉਹ ਆਪਣੇ ਵੱਲੋਂ ਉਹ ਸਹੀ ਗੱਲ ਕਹਿ ਰਿਹਾ ਕਿ ਦੇਖੋ ਮੇਰੇ ਦਾਦੇ ਨੂੰ ਮਾਰ ਦਿੱਤਾ, ਉਹ ਤੁਹਾਡੇ ਲਈ ਸ਼ਹੀਦ ਨੇ, ਤੇ ਤੁਹਾਡੇ sukhbir singh badal ਤੇ ਹਜੇ ਗੋਲੀ ਵੀ ਨਹੀਂ ਚੱਲੀ ਤੇ ਉਹਨੂੰ ਤੁਸੀਂ ਹੁਣ I S I the agent ਦੱਸਦੇ ਹੋ ਵੀ ਹੁਣ ਉਹ ਉਹ ਇਸੇ ਕਰਕੇ ਉਹ ਕਹਿ ਰਿਹਾ ਸੀ ਵੀ ਇਹਦੇ ਇਹਦੀ ਤੁਸੀਂ ਫੋਟੋ ਲਾਓ। ਉਹ ਤੰਜ਼ ਕੱਸ ਰਿਹਾ ਸੀ ਇਹਨਾਂ ਦੇ ਉੱਤੇ, ਕਿਉਂਕਿ ਇਹਨਾਂ ਦੀਆਂ ਬਿਆਨਬਾਜ਼ੀਆਂ ਉਸ ਤਰੀਕੇ ਦੀਆਂ ਸੀਗੀਆਂ। ਜਿਵੇਂ ਮੈਂ ਕਿਹਾ ਕਿ ਇਹਨਾਂ ਦੀ ਬਿਆਨਬਾਜ਼ੀ shiromani akali ਦਲ ਖਾਸ ਕਰਕੇ ਮਜੀਠੀਆ ਸਾਹਿਬ ਨੇ ਜਿੱਦਾਂ ਦੇ ਬਿਆਨ ਦਿੱਤੇ ਆ, ਇਹਨਾਂ ਦੀ ਬਿਆਨਬਾਜ਼ੀ ਦੇ ਵਿੱਚ ਜਾਂ ਕਿਸੇ ਵੀ ਦਿੱਲੀਓਂ ਚੱਲਦੀ ਬਿਆਨਬਾਜ਼ੀ ਦੇ ਵਿੱਚ ਕੋਈ ਫਰਕ ਨਹੀਂ, ਤੁਹਾਨੂੰ ਕੋ ਕਿਤੇ ਨਜ਼ਰ ਨਹੀਂ ਆਉਂਦਾ ਕਿ ਕੋਈ ਖੇਤਰੀ ਧਿਰ ਹੈ। ਤੇ ਚਲੋ ਉਹ ਹਜੇ ਚੱਲ ਹੀ ਰਿਹਾ ਸੀਗਾ ਮਸਲਾ, ਤੇ ਵਿੱਚੇ ਫਿਰ ਇਹ ਗੱਲ ਸਾਹਮਣੇ ਆ ਗਈ ਕਿ ਭਾਈ ਇਹਨਾਂ ਨੇ ਜਿਹੜਾ ਉਹ ਇਹਨਾਂ ਨੂੰ ਅਸਤੀਫੇ ਪ੍ਰਵਾਨ ਕਰਨ ਨੂੰ ਕਿਹਾ ਸੀਗਾ ਤੇ ਨਵੀਂ ਲੀਡਰਸ਼ਿਪ ਕਵਾਇਦ ਸ਼ੁਰੂ ਕਰਨ ਦੇ ਲਈ ਕਿਹਾ ਗਿਆ ਸੀਗਾ ਨਵੀਂ ਮੈਂਬਰਸ਼ਿਪ ਦੇ ਲਈ, ਤੇ ਨਾਲ ਦੀ ਨਾਲ ਇਹ ਜਿਹੜਾ ਕਮੇਟੀ ਬਣਾਈ ਗਈ ਸੀਗੀ ਜਿਨ੍ਹਾਂ ਨੇ ਇਹ ਨਵੀਂ ਮੈਂਬਰਸ਼ਿਪ ਦੀ ਦੇਖ ਰੇਖ ਕਰਨੀ ਸੀਗੀ, ਤੇ ਵੀ ਉਹਦੇ ਵਿੱਚ ਇਹਨਾਂ ਨੇ ਸਮਾਂ ਮੰਗ ਲਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਤੇ ਉਹ ਵੀ ਚਲੋ ਹੁਣ ਤਾਂ ਹੋਣ ਵਾਲੇ ਨੇ, ਵੀਹ ਦਿਨ ਵੀ ਹੋ ਜਾਣੇ ਆ, ਬਸ ਇੱਕ ਦੋ ਦਿਨਾਂ ਦੇ ਵਿੱਚ ਹੀ ਪੂਰੇ ਹੋ ਜਾਣੇ ਆ ਉਹ। ਤੇ ਬਹੁਤ ਚਲੋ ਉਹਦੇ ਲਈ ਵੀ ਗੱਲਾਂ ਚੱਲੀਆਂ, ਕਿਸੇ ਨੇ ਕਿਹਾ ਕਿ ਅਮੈਂਡਮੈਂਟ ਨਹੀਂ ਹੋ ਸਕਦੀ ਵਨਸ ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹੇ ਹੋ ਕੇ ਸਿੰਘ ਸਾਹਿਬਾਨਾਂ ਨੇ ਜਿਹੜਾ ਇਹ ਫੈਸਲਾ ਸੁਣਾ ਦਿੱਤਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਇਹਨੂੰ ਐਡਿਟ ਨਹੀਂ ਕੀਤਾ ਜਾ ਸਕਦਾ, ਇਹਦੇ ਵਿੱਚ ਅਮੈਂਡਮੈਂਟ ਨਹੀਂ ਹੋ ਸਕਦੀ ਅਨਲੈਸ ਕੋਈ ਨਵਾਂ ਹੁਕਮਨਾਮਾ ਜਾਰੀ ਹੋਵੇ। ਬਟ ਚਲੋ ਹੋ ਗਿਆ ਉਹ ਵੀ ਵੀਹ ਦਿਨ ਵੀ ਜਿਵੇਂ ਮੈਂ ਕਿਹਾ ਕਿ ਹੋਣ ਵਾਲੇ ਹੋ ਗਏ। ਤੇ ਇਹਦੇ ਨਾਲ ਲੋਕਾਂ ਦੇ ਵਿੱਚ ਫਿਰ ਉਹੀ, ਪਹਿਲਾਂ ਤਾਂ ਇਹ ਇਹਨਾਂ ਦੀ ਬਿਆਨਬਾਜ਼ੀ, ਫਿਰ ਇਹ ਗੱਲ ਜਦੋਂ ਆ ਗਈ ਕਿ ਇਹਨਾਂ ਨੇ ਤਾਂ ਪ੍ਰੋਪਰਲੀ ਮੰਨਿਆ ਵੀ ਨਹੀਂ, ਕਿਉਂਕਿ ਇੱਕ ਵੱਡਾ ਧੜਾ ਕਹਿਣ ਲੱਗ ਪਿਆ। ਪਹਿਲਾਂ ਜਿੱਥੇ ਅੱਸੀ ਨੱਬੇ ਪਰਸੈਂਟ ਕੌਮ ਦਾ ਇਹ ਧੜਾ ਕਹਿ ਰਿਹਾ ਸੀਗਾ, ਪੰਥਕ ਹਲਕੇ ਕਹਿ ਰਹੇ ਸੀਗੇ ਕਿ ਚਲੋ ਐਟਲੀਸਟ ਇਹਨਾਂ ਨੇ ਮੰਨਿਆ, ਇਹਨਾਂ ਨੂੰ ਤਨਖਾਹ ਲਗਾਤੀ ਵੀ ਠੀਕ ਆ, ਜਿੰਨੀ ਸਖਤ ਲੱਗ ਸਕਦੀ ਸੀ I think Singh ਸਾਹਿਬਾਨਾਂ ਨੇ ਉਹ ਲਗਾਈ ਆ। ਪਰ ਜਦੋਂ ਇਹਨਾਂ ਦੀ ਬਿਆਨਬਾਜ਼ੀ ਸ਼ੁਰੂ ਹੋਈ ਲੋਕਾਂ ਨੂੰ ਲੱਗਾ ਕਿ ਯਾਰ ਇਹ ਤਾਂ ਉੱਥੇ ਹੀ ਖੜ੍ਹੇ ਨੇ। ਤੇ ਫਿਰ ਜਦੋਂ ਆਹ ਗੱਲ ਸਾਹਮਣੇ ਆ ਗਈ, ਜਿੱਦਾਂ ਬੀਬੀ ਕਿਰਨਜੋਤ ਕੌਰ ਆ, ਉਹਨਾਂ ਨੇ ਬੜਾ ਖੁੱਲ੍ਹ ਕੇ ਇਹ ਗੱਲ ਕਹੀ ਹੈ ਕਿ ਇਹ ਅਧੂਰੀ ਇਹਨਾਂ ਦੀ ਅਰਦਾਸ ਮੰਨੀ ਗਈ, ਕਿਉਂਕਿ ਹੁਕਮਨਾਮਾ ਤਾਂ ਪੂਰੀ ਤਰ੍ਹਾਂ ਮੰਨਿਆ ਨਹੀਂ ਇਹਨਾਂ ਨੇ। ਜਦ ਇਹਨਾਂ ਨੇ ਲੀਡਰਸ਼ਿਪ ਦਾ ਇਹਨਾਂ ਦਾ ਅਸਤੀਫਾ ਨਹੀਂ ਕਬੂਲ ਹੋਇਆ, ਹਜੇ ਉਸ ਕਮੇਟੀ ਨੇ ਕੋਈ ਵੀ ਮੈਂਬਰਸ਼ਿਪ ਦੀ ਕਵਾਇਦ ਨਹੀਂ ਸ਼ੁਰੂ ਕੀਤੀ, ਤੇ ਹੁਕਮਨਾਮਾ ਤਾਂ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹੇ ਹੋ ਕੇ ਸਿੰਘ ਸਾਹਿਬਾਨਾਂ ਨੇ ਦਿੱਤਾ ਸੀ ਉਹ ਤਾਂ ਮੰਨਿਆ ਨਹੀਂ ਇਹਨਾਂ ਨੇ। ਤੇ ਉਹ ਉਹਦੇ ਚੱਲਦਿਆਂ ਜਿਹੜਾ ਇੱਕ ਹੋਰ ਉਹ ਜਿਹੜਾ ਇਹਨਾਂ ਦੇ ਖਿਲਾਫ ਇੱਕ ਲੋਕਾਂ ਦੀ ਪਰਸੈਪਸ਼ਨ ਸੀਗੀ ਉਹਦੇ ਵਿੱਚ ਵਾਧਾ ਹੋ ਗਿਆ। ਤੇ ਰਹਿੰਦਾ ਖੁੰਦਾ ਕਸਰ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਸਲੇ ਨੇ ਬੀਤੇ ਜਿਹੜਾ ਲੰਘੇ ਰੋਜ਼ ਉਹ ਕਰ ਦਿੱਤਾ ਆ।
ਇਹ ਤੁਸੀਂ ਮੇਰੀ ਗੱਲ ਯਾਦ ਰੱਖਿਓ, ਇਹਨਾਂ ਨੂੰ ਇਹ ਪੇ ਆਫ ਨਹੀਂ ਕਰਨਾ। ਇਹ ਅਕਾਲੀ ਦਲ ਬਾਦਲ ਧੜਾ ਜਿਹੜਾ, ਇਹਨੂੰ ਇਹ ਬਹੁਤ ਵੱਡੀ ਇਹਨਾਂ ਤੇ ਇਹ ਜਿਹੜੀ ਆ ਟੈਕਟੀਕਲ ਮਿਸਟੇਕ ਹੋਈ ਆ। ਇਹ ਪਤਾ ਨਹੀਂ, ਸ਼ਾਇਦ ਮੈਨੂੰ ਲੱਗਦਾ ਜਿਹੜੇ ਪਾਵਰ ਇਹ ਇਹ ਇੱਕ ਤਾਂ ਇਹ ਸਿੱਧੀ ਸਿੱਧੀ ਸ਼ਰੇਆਮ ਪਾਵਰ ਪੋਲਿਟਿਕਸ ਆ, ਇਹਦੇ ਵਿੱਚ ਕੁਝ ਵੀ ਹੋਰ ਨਹੀਂ ਹੈਗਾ। ਇਹਨੂੰ ਜੋ ਮਰਜ਼ੀ ਬਣਾ ਕੇ ਉਹ ਖੇਡਣ। ਅੱਛਾ, ਅਸਲ ਦੇ ਵਿੱਚ ਨਾ sukhbir singh badal ਧੜੇ ਦਾ ਇਹਨਾਂ ਦੀ ਪ੍ਰੋਬਲਮ ਪਤਾ ਕੀ ਆ? ਇਹਨਾਂ ਦੀ ਪ੍ਰੋਬਲਮ ਉਹੀ ਆ ਜਿਹੜੀ ਪਾਕਿਸਤਾਨ ਆਰਮੀ ਦੀ ਆ। ਹੁਣ ਪਾਕਿਸਤਾਨ ਆਰਮੀ ਉੱਥੇ ਕੀ ਕਰਦੀ ਹੈ? ਉਹ ਮੁਲਕ ਨੂੰ ਆਪਣੇ ਹਿਸਾਬ ਨਾਲ ਚਲਾਉਂਦੀ ਹੈ। ਸਾਰਾ ਕੁਝ ਜਿਹੜਾ ਮੁਲਕ ਦਾ ਬਿਜ਼ਨਸ ਆ ਉਹ ਆਰਮੀ ਦੇ ਅੰਡਰ ਆ, ਉਹ ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਕਰਦੀ ਆ। ਜਿੱਦਾਂ ਚਾਈਨਾ ਦੇ ਵਿੱਚ ਕਿਹਾ ਜਾਂਦਾ ਨਾ ਵੀ ਜਿਹੜੀ ਉਹਨਾਂ ਦੀ ਪੀਪਲਸ ਉਹ ਜਿਹੜੀ ਆਰਮੀ ਆ ਵੀ ਵੱਡੇ ਵੱਡੇ ਬਿਜ਼ਨਸ ਉਹਨਾਂ ਦੇ ਹੇਠਾਂ ਨੇ, ਉਹ ਉਹ ਆਰਮੀ ਦੇ ਆਪਣੇ ਜਿਹੜੇ ਵਪਾਰਕ ਅਦਾਰੇ ਨੇ ਉਹਨਾਂ ਤੋਂ ਉਹਨਾਂ ਦੇ ਆਪਣੇ ਪੈਸੇ ਆਉਂਦੇ ਨੇ ਜਿਹਦੇ ਤੋਂ ਉਹਨਾਂ ਦੀ ਉਹ ਆਰਮੀ ਚੱਲਦੀ ਆ। ਇਸੇ ਤਰੀਕੇ ਨਾਲ ਜਿਹੜਾ ਹਾਲਾਂਕਿ ਪਾਕਿਸਤਾਨ ਦਾ ਮਿਲਟਰੀ ਦਾ ਨਿਜ਼ਾਮ ਤਾਂ ਥੋੜ੍ਹਾ ਥੋੜ੍ਹਾ ਇੰਡੀਆ ਦੇ ਨਾਲ ਹੀ ਮਿਲਦਾ, ਕਿਉਂਕਿ ਬ੍ਰਿਟਿਸ਼ ਆਰਮੀ ਦੋਨੇ ਹੀ ਆਰਮੀਆਂ ਇਹ ਆਪਣੀਆਂ ਰਹੀਆਂ ਸੀਗੀਆਂ, ਬਟ ਮੋਸਟਲੀ ਕਿਉਂਕਿ ਪਾਕਿਸਤਾਨ ਦੇ ਵਿੱਚ ਸਭ ਤੋਂ ਤਾਕਤਵਰ ਜਿਹੜਾ ਸ਼ਖਸ ਆ ਉਹ ਜਦੋਂ ਦਾ ਪਾਕਿਸਤਾਨ ਬਣਿਆ ਉਹ ਥੋੜ੍ਹਾ ਚਿਰ ਰਿਹਾ ਹੋਊਗਾ, ਜਦੋਂ ਮੁਹੰਮਦ ਅਲੀ ਜਿੰਨਾ ਸਾਹਿਬ ਰਹੇ ਨੇ, ਉਸ ਤੋਂ ਬਾਅਦ ਲਿਆਕਤ ਅਲੀ ਖਾਨ ਰਿਹਾ ਉੱਥੇ, ਉਹਨਾਂ ਦਾ ਵੀ ਮਰਡਰ ਹੋ ਗਿਆ ਸੀ ਲਿਆਕਤ ਅਲੀ ਖਾਨ ਦਾ ਵੀ। ਮੁਹੰਮਦ ਅਲੀ ਜਿੰਨਾ ਦੀ ਜਾਨ ਜਾਣ ਨੂੰ ਲੈ ਕੇ ਵੀ ਬਹੁਤ ਸਾਰੀਆਂ ਥਿਊਰੀਆਂ ਉੱਥੇ ਚੱਲਦੀਆਂ ਰਹਿੰਦੀਆਂ ਵੀ ਐਂਬੂਲੈਂਸ ਲੇਟ ਕਿੱਦਾਂ ਪਹੁੰਚੀ ਸੀ, ਪਰ ਉਸ ਤੋਂ ਬਾਅਦ ਲਗਾਤਾਰ ਉੱਥੇ ਜਿਹੜਾ ਵੀ ਆਰਮੀ ਚੀਫ ਹੁੰਦਾ ਅਸਲ ਦੇ ਵਿੱਚ ਪਾਕਿਸਤਾਨ 'ਤੇ ਰਾਜ ਉਸੇ ਦਾ ਹੁੰਦਾ। ਇਮਰਾਨ ਖਾਨ ਦੀ ਲੜਾਈ ਇਸੇ ਚੀਜ਼ ਦੀ ਹੈ, ਇਸੇ ਕਰਕੇ ਉਹ ਜੇਲ੍ਹ ਦੇ ਵਿੱਚ ਬੈਠਾ ਕਿ ਉਹ ਉਹ ਚਾਹੁੰਦਾ ਕਿ ਜਿਹੜੀ ਪਾਵਰ ਆ ਉਹ ਕਿਸੇ ਵੀ ਅਵਾਮੀ ਲੀਡਰ ਕੋਲ ਹੋਣੀ ਚਾਹੀਦੀ ਆ, ਜਦ ਕਿ ਉੱਥੇ ਰਾਜ ਕਰਦਾ ਪਾਕਿਸਤਾਨ ਦਾ ਆਰਮੀ ਚੀਫ। ਹੁਣ ਪਾਕਿਸਤਾਨ ਦਾ ਆਰਮੀ ਚੀਫ ਜਾਂ ਪਾਕਿਸਤਾਨ ਦੀ ਜਿਹੜੀ ਆਰਮੀ ਆ ਉਹ ਰਾਜ ਤਾਂ ਕਰਦੀ ਆ, ਉਹ ਰਾਜ ਵੀ ਕਰਦੀ ਆ, ਉਹ ਉਹ ਸਾਰਾ ਮੁਲਕ ਆਪਣੇ ਹਿਸਾਬ ਨਾਲ ਚਲਾਉਂਦੀ ਆ, ਜੋ ਬਿਜ਼ਨਸ ਜੋ ਲੱਲਾ ਭੱਬਾ ਸਾਰਾ ਉਹਨਾਂ ਦੇ ਹਿਸਾਬ ਦੇ ਨਾਲ ਚੱਲਦਾ। ਪਰ ਜਦੋਂ ਅਕਾਊਂਟੇਬਿਲਟੀ ਦੀ ਗੱਲ ਹੁੰਦੀ ਆ, ਜਦੋਂ ਲੋਕੀ ਇਹ ਕਹਿੰਦੇ ਨੇ ਕਿ ਭਾਈ ਮੁਲਕ ਦੇ ਵਿੱਚ ਆਹ ਗਲਤ ਆ, ਮੁਲਕ ਦੇ ਵਿੱਚ ਫਲਾਨੀ ਫਰੀਡਮ ਹੈ ਨਹੀਂ, ਮੁਲਕ ਮੁਲਕ ਦੇ ਵਿੱਚ ਸਾਨੂੰ ਕੋ ਸਾਡੇ ਕੋਲ ਸਾਫ਼ ਪਾਣੀ ਨਹੀਂ, ਮੁਲਕ ਦੇ ਵਿੱਚ ਜਿਹੜੀ ਆ ਬਿਜਲੀ ਨਹੀਂ ਸਾਨੂੰ ਮਿਲ ਰਹੀ, ਉਹ ਕਹਿੰਦੇ ਨਾ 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 ਅਸੀਂ ਅਸੀਂ ਤਾਂ ਮਿਲਟਰੀ ਹਾਂ, ਸਾਡਾ ਤਾਂ ਕੰਮ ਡਿਫੈਂਸ ਦਾ। ਇਹ ਗੱਲਾਂ ਤੁਸੀਂ ਪੋਲੀਟੀਸ਼ੀਅਨਾਂ ਨੂੰ ਪੁੱਛੋ। ਹੁਣ ਪੋਲੀਟੀਸ਼ਨ ਵਿਚਾਰੇ ਕਹਿੰਦੇ ਨੇ ਵੀ ਦੇਖੋ ਜੀ ਸਾਡੇ ਤਾਂ ਹੱਥ ਪੱਲੇ ਕੁਛ ਹੈ ਨਹੀਂ, ਵੀ ਅਸੀਂ ਕੀ ਕਰ ਸਕਦੇ ਆ ਨਾ, ਵੀ ਜਦ ਸਾਡੇ ਕੋਲ ਤਾਕਤ ਹੀ ਕੋਈ ਹੈ ਨਹੀਂ। ਉਹ ਕਹਿੰਦੇ ਨਹੀਂ ਨਹੀਂ ਤੁਸੀਂ ਪੋਲੀਟੀਸ਼ੀਅਨਾਂ ਨੂੰ ਪੁੱਛੋ। ਹੁਣ ਆਰਮੀ ਉੱਥੇ ਇਹ ਕਰਦੀ ਇਹ ਹੈ ਕਿ ਉਹ ਰਾਜ ਕਰਦੀ ਆ, ਸਾਰੇ ਫਾਇਦੇ ਚੱਕਦੀ ਆ ਉਸ ਸੱਤਾ ਦੇ, ਪਰ ਉਹਦੀ ਜਿਹੜੀ ਆ ਜਦੋਂ ਉਹਦੀ ਕੋਈ ਉਹਨਾਂ ਨੂੰ ਅਕਾਊਂਟੇਬਿਲਟੀ ਆਉਂਦੀ ਆ, ਜੇ ਕਹਿ ਲਓ ਕਿ ਉਹਦਾ ਜਿਹੜਾ ਕੋਈ ਨਾ ਪੱਖੀ ਪ੍ਰਭਾਵ ਉਹਨਾਂ 'ਤੇ ਆਉਂਦੇ ਨੇ, ਉਹ ਕਹਿੰਦੇ ਉਹ ਨਾ ਸਾਡੇ 'ਤੇ ਲਾਓ। ਹੁਣ ਇਹੀ ਗੱਲ shiromani akali ਦਲ ਦੀ ਆ। ਇਹ ਪੰਥਕ ਜਿਹੜਾ ਸਾਰੇ ਧਿਰਾਂ ਨੂੰ ਵਰਤਦੇ ਵੀ ਨੇ, ਪੰਥਕ ਈਡੀਅਮ ਨੂੰ ਵੀ ਵਰਤਦੇ ਨੇ, ਜਿਹੜਾ ਐਸ ਜੀ ਪੀ ਸੀ ਦੀ ਜਿਹੜੀ ਗੁਰੂ ਘਰਾਂ ਦੀ ਗੋਲਕ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਬਾਬਤ ਕਹੀਆਂ ਜਾਂਦੀਆਂ ਨੇ। ਪੀ ਟੀ ਸੀ ਦੀ ਉਦਾਹਰਨ ਦੇਖ ਲਓ, ਹਜੇ ਤੱਕ ਉਹ ਬਣਿਆ ਨਹੀਂ ਜਿਹੜਾ ਦਰਬਾਰ ਸਾਹਿਬ ਤੋਂ ਜਿਹੜੀ ਗੁਰਬਾਣੀ ਦਾ ਪ੍ਰਸਾਰਣ ਹੁੰਦਾ ਉਹਨੂੰ ਲੈ ਕੇ ਸਾਡੀ ਵਿਧਾਨ ਸਭਾ ਤੱਕ ਗੱਲ ਆ ਗਈ, ਪਰ ਉਹ ਉਸ ਸਿਰੇ ਨਹੀਂ ਲੱਗਾ। ਸੋ ਇਹ ਸਾਰੀਆਂ ਚੀਜ਼ਾਂ ਵਰਤਦੀ ਹੈਗੀ ਆ ਸਿੱਖ ਹਲਕਿਆਂ ਦੇ ਵਿੱਚੋਂ, ਧਰਮ ਨੂੰ ਵਰਤਦੀ ਜ਼ਰੂਰ ਆ, ਪਰ ਜਦੋਂ ਹੁਣ ਧਰਮ ਵਾਲੀ ਸਜ਼ਾ ਇਹਨਾਂ ਤੇ ਲੱਗੀ। ਹੁਣ ਇਹਨਾਂ ਨੇ ਦੂਜੇ ਤਰੀਕੇ ਨਾਲ ਕਹਿਣਾ ਸ਼ੁਰੂ ਕਰ ਦਿੱਤਾ, ਨਹੀਂ ਨਹੀਂ ਜੀ, ਅਸੀਂ ਤਾਂ ਸੈਕੂਲਰ ਕੰਟਰੀ ਦੇ ਵਿੱਚ ਰਹਿੰਦੇ ਹਾਂ। ਉਹ ਜਿਹੜੇ ਸ਼ਰਮਾ ਉਹਨਾਂ ਨੇ ਇਹ ਗੱਲ ਕਹੀ ਸੀਗੀ ਜਾਂ ਅਨਿਲ ਜੋਸ਼ੀ ਉਹਨਾਂ ਨੇ ਕਹੀ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ ਨਾ ਕਿੱਥੋਂ ਆਈ ਸੀ, ਉਹ ਕਿਸ ਤਰੀਕੇ ਨਾਲ ਕਹਾਈ ਗਈ ਸੀ। ਉਹ ਇਸੇ ਤਰੀਕੇ ਨਾਲ ਕਹਾਈ ਗਈ ਸੀ ਕਿ ਅਸੀਂ ਤਾਂ ਜੀ ਸੈਕੂਲਰ ਲਿਬਰਲ ਕੰਟਰੀ ਦੇ ਵਿੱਚ ਰਹਿੰਦੇ ਹਾਂ ਤੇ ਇਸ ਤਰੀਕੇ ਨਾਲ ਧਰਮ ਦਾ ਉੱਪਰੋਂ ਕੁੰਡਾ ਹੋਣਾ ਨਹੀਂ ਚਾਹੀਦਾ। ਉਹ ਇਹ ਕਹਿੰਦੇ ਵੀ ਧਰਮ ਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਤਾਂ ਵਰਤ ਲਈਏ, ਪਰ ਜੇਕਰ ਧਰਮ ਦੇ ਹਿਸਾਬ ਨਾਲ ਸਾਨੂੰ ਸਜ਼ਾ ਲੱਗੂਗੀ ਉਹਨੂੰ ਨਹੀਂ ਅਸੀਂ ਮੰਨਣਾ। ਸੋ ਇਹੀ ਜਿਹੜੀ ਇਹਨਾਂ ਦੀ ਕਿਤੇ ਨਾ ਕਿਤੇ ਲੜਾਈ ਨਜ਼ਰ ਆ ਰਹੀ ਸੀਗੀ ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ, ਤੇ ਉਹ ਲੜਾਈ ਕਹਿ ਲਓ ਕਿ ਹੁਣ ਬਹੁਤ ਖੁੱਲ੍ਹ ਕੇ ਸਾਫ਼ ਹੋ ਗਈ ਆ। ਪਰ ਇਹ ਗੱਲ ਤੁਸੀਂ ਯਾਦ ਰੱਖਿਓ ਕਿ ਇਹਨਾਂ ਨੂੰ ਇਹ ਚੀਜ਼ ਇਹਨਾਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਪ੍ਰੋਬਲਮੈਟਿਕ ਹੋਣੀ ਆ shiromani akali ਦਲ ਬਾਦਲ ਧੜੇ ਦੇ ਲਈ। ਇਹ ਕਾਫੀ ਪੋਸੀਬਿਲਿਟੀ ਹੈਗੀ ਆ ਕਿ ਜਿਹੜੀ ਸੁਧਾਰ ਲਹਿਰ ਵਾਲੇ ਨੇ, ਹਾਲਾਂਕਿ ਬਹੁਤ ਸਾਰੇ ਇਲਜ਼ਾਮ ਉਹਨਾਂ ਦੇ ਉੱਤੇ ਵੀ ਹੈਗੇ ਨੇ, ਬਟ ਚਲੋ ਆਪਣੇ ਆਪ ਨੂੰ ਇਹਨਾਂ ਤੋਂ ਥੋੜ੍ਹਾ ਜਿਹਾ ਵੱਖਰਾ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦੀ ਕਾਫੀ ਜ਼ਿਆਦਾ ਪੋਸੀਬਿਲਿਟੀ ਆ ਕਿ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ, ਕਿਉਂਕਿ ਇਹ ਜਿਹੜੇ ਅਕਾਲੀ ਦਲ ਬਾਦਲ ਧੜੇ ਵਾਲੇ ਨੇ ਇਹ ਉਹਨਾਂ ਨੂੰ ਨਾਲ ਨਹੀਂ ਰਲਾ ਰਹੇ, ਨਾ ਹੀ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਮੇਟੀ ਬਣੀ ਸੀ ਉਹਦੇ ਹਿਸਾਬ ਦੇ ਨਾਲ ਇਹ ਚੱਲ ਰਹੇ ਨੇ। ਸੋ ਹੋ ਸਕਦਾ ਕਿ ਜਿਹੜੇ ਸੁਧਾਰ ਲਹਿਰ ਵਾਲੇ ਆ ਉਹ ਆਪਣੀ ਕੋਈ ਵੱਖਰਾ ਅਕਾਲੀ ਦਲ ਬਣਾਉਣ, ਤੇ ਜੇਕਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪ੍ਰਧਾਨਗੀ ਕਰਦੇ ਨੇ ਤੇ ਇੱਕ ਗੱਲ ਤਾਂ ਪੱਕੀ ਆ ਕਿ ਬਾਦਲ ਧੜੇ ਨੂੰ ਤਾਂ ਪੂਰੀ ਟੱਕਰ ਉਹ ਦੇਣਗੇ। ਤੇ ਜੇਕਰ ਹੁਣ ਆਪਾਂ ਆ ਜਾਈਏ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ ਸਾਰਾ ਇਹ ਮਸਲਾ ਹੋਇਆ ਕੀ ਆ, ਤਾਂ ਜਿਹੜੀ ਉਹਨਾਂ ਦੀ ਬਹੁਤ ਵੀਹ ਪੱਚੀ ਸੈਕਿੰਡ ਦੀ ਵੀਡੀਓ ਕੱਟ ਕੇ ਚਲਾਈ ਗਈ ਆ, ਬਹੁਤ ਹੀ ਗਲਤ ਗੱਲ ਹੈ। ਇਹ ਵੀ ਐਸ ਜੀ ਪੀ ਸੀ ਨੂੰ ਇਹ 'ਤੇ ਜਾਂਚ ਕਰਨੀ ਚਾਹੀਦੀ ਆ ਕਿ ਕੇਸ ਨੇ ਉਹ ਲੀਕ ਕੀਤੀ ਹੈ। ਦੂਜੀ ਗੱਲ ਜਿਹੜੀ ਬਾਰ-ਬਾਰ, ਇੱਕ ਤਾਂ ਜਿਹੜੀ ਪਰਿਵਾਰਕ ਗੱਲ ਹੈ ਨਾ, ਉਹਨੂੰ ਤਾਂ ਮੈਨੂੰ ਕਰਦਾ ਨਹੀਂ ਵਿੱਚ ਬੰਦਾ ਚੰਗਾ ਨਹੀਂ ਲੱਗਦਾ। ਅਤੇ ਐਨੀਵੇ ਸਿੰਘ ਸਾਹਿਬ ਨੇ ਉਹਦੇ ਜਿਹੜਾ ਇੱਦੂ ਜ਼ਿਆਦਾ ਕੋਈ ਕੁਛ ਜਥੇਦਾਰ ਸਾਹਿਬ ਕਰ ਨਹੀਂ ਸਕਦੇ, ਉਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਹਿ ਕੇ ਇਹ ਸਾਰੀਆਂ ਗੱਲਾਂ ਕਹੀਆਂ ਕਿ ਜੇਕਰ ਮੈਂ ਇਹਦੇ ਵਿੱਚ ਮੈਂ ਗਲਤ ਹੋਵਾਂ ਤਾਂ ਮੈਂ ਗਰਕ ਹੋ ਜਾਵਾਂ, ਜੇਕਰ ਇਸ ਤਰੀਕੇ ਦੇ ਇਲਜ਼ਾਮ ਜਿਹੜੇ ਮੇਰੇ 'ਤੇ ਲੱਗਦੇ ਨੇ, ਜੇਕਰ ਮੈਂ ਉਹਨਾਂ 'ਤੇ ਸਹੀ ਹੋਵਾਂ। ਬਾਕੀ ਉਹਨਾਂ ਦਾ ਜਿਹੜਾ ਉਹ ਰਿਸ਼ਤੇਦਾਰ ਨੇ ਦੁਬਾਰਾ ਕਹੀਆਂ ਜੀ ਇੱਦਾਂ ਤਾਂ ਕੋਈ ਵੀ ਗੁਰੂ ਘਰ ਜਾ ਕੇ ਬਰੀ ਹੋ ਜਾਊਗਾ। ਇਹਦੀ ਜਾਂਚ ਜੇਕਰ ਹੋਣੀ ਹੁੰਦੀ, ਇਹ ਆਪਾਂ ਸਾਰੇ ਜਾਣਦੇ ਹਾਂ ਕਿ ਜੇਕਰ ਸੱਚੀ ਇਹਦੇ ਵਿੱਚ ਕੁਛ ਸੱਚਾਈ ਹੁੰਦੀ ਤਾਂ ਇਹਦੀ ਜਾਂਚ ਹੋਣੀ ਪਹਿਲਾਂ ਹੀ ਹੋ ਜਾਣੀ ਸੀ। ਇਹ ਸਾਰਿਆਂ ਨੂੰ ਪਤਾ ਕਿ ਹੁਣ ਤਾਂ ਖੁੰਦਕ ਕੱਢੀ ਜਾ ਰਹੀ ਆ, ਜੇਕਰ ਇੱਦਾਂ ਦਾ ਮਸਲਾ ਕੋਈ ਹੁੰਦਾ ਤਾਂ ਇਹਦੀ ਜਾਂਚ ਹੁਣ ਨੂੰ ਹੋਈ ਹੋਣੀ ਸੀ। ਅਤੇ ਬਾਕੀ ਐਨੀਵੇ ਉਹਨਾਂ ਨੇ ਕਿਹਾ ਕਿ ਪਹਿਲਾਂ ਜਦੋਂ ਮੈਨੂੰ ਨੌਕਰੀ ਮਿਲੀ ਆ ਮੇਰੀਆਂ ਜਾਂਚਾਂ ਸਾਰੀਆਂ ਹੋ ਚੁੱਕੀਆਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੋ ਉਹਨੂੰ ਬੁਨਿਆਦ ਬਣਾ ਕੇ ਜਿਹੜਾ ਇਹਨਾਂ ਦੇ ਸਾਢੂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ 'ਤੇ ਇਲਜ਼ਾਮ ਲਗਾਏ ਜਾ ਰਹੇ ਸੀਗੇ, ਉਹਨੂੰ ਬੁਨਿਆਦ ਬਣਾ ਕੇ ਇਹਨਾਂ ਨੂੰ ਅੱਜ ਜਿਹੜਾ ਐਸ ਜੀ ਪੀ ਸੀ ਨੇ ਇੱਕ ਹੰਗਾਮੀ ਮੀਟਿੰਗ ਸੱਦ ਕੇ ਇਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਦਸ ਪੰਦਰਾਂ ਦਿਨ ਦੇ ਲਈ ਵੀ ਤੁਸੀਂ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਤੋਂ ਲਾਂਭੇ ਹੋ ਜਾਓ, ਤੁਸੀਂ ਨਹੀਂ ਕੋਈ ਵੀ ਜ਼ਿੰਮੇਵਾਰੀ। ਉਸ ਜ਼ਿੰਮੇਵਾਰੀ ਦੇ ਵਿੱਚ ਕੀ ਆ ਵੀ ਤੁਸੀਂ ਕੱਲ੍ਹ ਨੂੰ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਕਿਤੇ ਇਕੱਤਰਤਾ ਜਾਂ ਮੀਟਿੰਗ ਜਾਂ ਇਕੱਠ ਹੋਣਾ, ਉਹਦੇ ਵਿੱਚ ਜਿਹੜਾ ਦਮਦਮਾ ਸਾਹਿਬ ਦਾ ਹੈੱਡ ਗ੍ਰੰਥੀ ਆ ਉਹ ਜਥੇਦਾਰ ਸਾਹਿਬ ਦੀ ਭੂਮਿਕਾ ਨਿਭਾਵੇਗਾ, ਗਿਆਨੀ ਹਰਪ੍ਰੀਤ ਸਿੰਘ ਉਹਦੇ ਵਿੱਚ ਨਹੀਂ ਸ਼ਾਮਲ ਹੋ ਸਕਦੇ। ਹੁਣ ਇਹ ਤੋਂ ਇਹ ਵੀ ਇੱਕ ਚੀਜ਼ ਲੱਗ ਰਹੀ ਆ ਕਿ ਹੋ ਸਕਦਾ ਹੋ ਸਕਦਾ ਕਿ ਜਿਹੜਾ ਹੁਕਮਨਾਮਾ ਆਇਆ ਹੋਇਆ ਇਹਦੇ ਵਿੱਚ ਅਮੈਂਡਮੈਂਟ ਹੋਵੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਦੋ ਤਿੰਨ ਵਾਰ ਕੱਲ੍ਹ ਇਹ ਸੰਕੇਤ ਦੇ ਦਿੱਤਾ ਸੀ ਇਸ ਮੀਟਿੰਗ ਦੇ ਨਤੀਜੇ ਆਉਣ ਤੋਂ ਪਹਿਲਾਂ ਹੀ ਕਿ ਮੈਂ ਕਿਸੇ ਵੀ ਇਸ ਤਰੀਕੇ ਦੀ ਇਕੱਤਰਤਾ ਦੇ ਵਿੱਚ ਸ਼ਾਮਲ ਹੋ ਕੇ ਪਾਪਾਂ ਦਾ ਭਾਗੀਦਾਰ ਨਹੀਂ ਬਣੂੰਗਾ ਜਿਹਦੇ ਵਿੱਚ ਇਹਨਾਂ ਦੇ ਖਿਲਾਫ ਆਇਆ, ਮਤਲਬ ਕਿ ਬਾਦਲ ਧੜੇ ਦੇ ਖਿਲਾਫ ਆਇਆ ਜਿਹੜਾ ਹੁਕਮਨਾਮਾ, ਉਹਨੂੰ ਕਿਸੇ ਵੀ ਤਰੀਕੇ ਨਾਲ ਉਹਦੇ ਵਿੱਚ ਰੱਦੋ ਬਦਲ ਕੀਤੀ ਜਾਵੇ, ਮੈਂ ਉਹਦਾ ਭਾਗੀਦਾਰ ਨਹੀਂ ਬਣਨਾ। ਸੋ ਉਹ ਹੁਣ ਜੇਕਰ ਇਹਨਾਂ ਨੂੰ ਅਕਾਲ ਤਖਤ ਸਾਹਿਬ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਇੱਕ ਗਿਆਨੀ ਹਰਪ੍ਰੀਤ ਸਿੰਘ ਹੁਣੀ ਮਸਲਾ ਬਣ ਰਹੇ ਸੀਗੇ, ਉਹਨਾਂ ਨੂੰ ਪਰੇ ਕਰ ਦਿੱਤਾ, that means ਕਿ ਤੁਸੀਂ ਇਸ ਗੱਲ ਦੀ ਉਮੀਦ ਰੱਖੋ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ ਉਸ ਹੁਕਮਨਾਮੇ ਦੇ ਵਿੱਚ ਅਮੈਂਡਮੈਂਟ ਨੂੰ ਲੈ ਕੇ ਵੀ ਕੁਛ ਜਿਹੜੀ ਆ ਕਵਾਇਦ ਉਹ ਚੱਲ ਸਕਦੀ ਹੈ। ਅਤੇ ਇਹ ਇਹ ਇਹਦੇ ਨਾਲ ਨਾਲ ਜਿਹੜਾ ਇਸ ਜੋ ਕੁਛ ਸਾਰਾ ਹੋਇਆ, ਇੱਕ ਤਾਂ ਜਿਹੜਾ ਸਰਦਾਰ virsa singh valtoha ਵਾਰ-ਵਾਰ ਇਹ ਗੱਲ ਕਹਿੰਦੇ ਨੇ ਨਾ, ਇਹ ਅਕਾਲੀ ਦਲ ਸੋਰੀ ਬੀਜੇਪੀ ਦੇ ਨਾਲ ਨੇ, ਇਹ ਗਿਆਨੀ ਹਰਪ੍ਰੀਤ ਸਿੰਘ ਹੁਣੀ ਬੀਜੇਪੀ ਦੇ ਨਾਲ ਨੇ ਕਿਉਂਕਿ ਇਹਨਾਂ ਨੇ ਸਾਂਝ ਕਬੂਲੀ ਆ, ਉਹ ਬਹੁਤ ਹੀ ਹਾਸੋਹੀਣੀ ਲੱਗਦੀ ਆ ਗੱਲ। ਵਲਟੋਹਾ ਸਾਹਿਬ, ਕੋਈ ਨਵੀਂ ਗੱਲ ਕੁਛ ਸਬੂਤਾਂ ਦੇ ਨਾਲ ਲੈ ਕੇ ਆਓ। ਤੁਸੀਂ ਲੰਬਾ ਸਮਾਂ ਉਹਨਾਂ ਦੇ ਨਾਲ ਰਾਜ ਮਾਣਿਆ, ਬੀਜੇਪੀ ਦੇ ਨਾਲ ਉਸ ਸਮੇਂ ਰਾਜ ਮਾਣਿਆ ਜਦੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ ਕਿ ਆਰ ਐਸ ਐਸ ਦੇ ਨਾਲ ਸਾਂਝ ਨਹੀਂ ਰੱਖਣੀ, ਅਤੇ ਆਰ ਐਸ ਐਸ ਦੀ ਜਿਹੜੀ R S S parent body ਆ ਬੀਜੇਪੀ ਦੀ, ਉਹਨਾਂ ਦੇ ਨਾਲ ਤੁਸੀਂ ਲਗਾਤਾਰ ਸੱਤਾ ਭੋਗਦੇ ਰਹੇ ਹੋ, ਅਤੇ ਹੁਣ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਰਿਸ਼ਤੇ ਨੇ ਜਾਂ ਇਹਨਾਂ ਦੇ ਸੁਧਾਰ ਲਹਿਰ ਵਾਲਿਆਂ ਦੇ ਨੇ। ਇੱਥੇ ਹੋਰ ਦੋ ਸਾਲਾਂ ਨੂੰ ਪਤਾ ਨਹੀਂ ਕਿ ਤੁਸੀਂ ਇਕੱਠੇ ਹੋ ਕੇ ਉਹਨਾਂ ਦੇ ਨਾਲ ਸ਼ਾਇਦ ਚੋਣਾਂ ਲੜੋ। ਸੋ ਉਹ ਤਾਂ ਵੈਸੇ ਬਹੁਤ ਹਾਸੀ ਹੋਣੀ ਹਾਸੋਹੀਣੀ ਗੱਲ ਹੈ, ਆਪਾਂ ਬਹੁਤ ਵਾਰ ਉਹਦੇ 'ਤੇ ਗੱਲ ਕਰ ਹੀ ਚੁੱਕੇ ਹਾਂ। ਸੋ ਇਹਦੇ ਨਾਲ ਨਾਲ ਇਹ ਜਿਹੜਾ ਇੱਕ ਇਹ ਹੋਇਆ, ਇਹ ਤੋਂ ਤੁਸੀਂ ਹਿਸਾਬ ਕਿਤਾਬ ਲਾ ਲਓ ਕਿ ਕਿੱਦਾਂ ਦੀ ਮੀਟਿੰਗ ਹੋਈ ਹੈ ਅਤੇ ਕੀ ਉਸ ਮੀਟਿੰਗ ਤੋਂ ਪਹਿਲਾਂ ਇੱਕ ਤਾਂ ਪੰਦਰਾਂ ਮਿੰਟ ਪਹਿਲਾਂ ਮੀਟਿੰਗ ਤੋਂ ਇਹ ਦੋ ਦੋ ਜਿਹੜੇ ਪੱਤਰਕਾਰਾਂ ਨੇ ਗੱਲ ਕਨਫਰਮ ਕੀਤੀ ਆ ਕਿ ਸੀਨੀਅਰ ਜਰਨਲਿਸਟ ਨੇ ਹਮੀਤ ਸਿੰਘ ਨੇ ਵੀ, ਜਸਵੀਰ ਸਿੰਘ ਪੱਟੀ ਹੋਣਾ ਨੇ ਵੀ, ਕਿ ਬਿਕਰਮ ਸਿੰਘ ਮਜੀਠੀਆ ਇਹਨਾਂ ਨੂੰ ਮਿਲੇ ਨੇ ਕਮੇਟੀ ਵਾਲਿਆਂ ਨੂੰ, ਹਰਜਿੰਦਰ ਸਿੰਘ ਧਾਮੀ ਹੋਣਾ ਨੂੰ ਇਸ ਮੀਟਿੰਗ ਤੋਂ ਪਹਿਲਾਂ। ਅਤੇ ਇਸੇ ਤਰੀਕੇ ਨਾਲ ਜਸਵੰਤ ਸਿੰਘ ਪਣੈਣ ਅਤੇ ਪਰਮਜੀਤ ਸਿੰਘ ਰਾਏਪੁਰ ਜਿਹੜੇ ਐਸ ਜੀ ਪੀ ਸੀ ਦੇ ਮੈਂਬਰ ਨੇ, ਜਿਹੜੇ ਕਿ ਕਹਿ ਲਓ ਕਿ ਇਹਨਾਂ ਦੇ ਆਪੋਜ਼ਿਟ ਸਾਈਡ ਦੇ ਨੇ, ਉਹਨਾਂ ਨੇ ਕਿਹਾ, ਉਹਨਾਂ ਨੇ ਡਾਈਸੈਂਟ ਦਿੱਤਾ ਆਪਣਾ। ਉਹਨਾਂ ਨੇ ਕਿਹਾ ਕਿ ਚਲੋ ਭਾਈ ਜੇਕਰ ਤੁਸੀਂ ਐਡੀ ਕੋ ਗੱਲ ਆ, ਪਹਿਲੀ ਤਾਂ ਉਹਨਾਂ ਨੇ ਕਿਹਾ ਕਿ ਇਹ ਗਲਤ ਗੱਲ ਹੈ ਤੁਸੀਂ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ 'ਤੇ ਇਸ ਤਰੀਕੇ ਨਾਲ ਇਲਜ਼ਾਮ ਤਰਾਸ਼ੀ ਕਰ ਰਹੇ ਹੋ, ਜੇਕਰ ਸਟਿਲ ਤੁਹਾਨੂੰ ਲੱਗਦਾ ਵੀ ਕੁਝ ਤੁਸੀਂ ਕਮੇਟੀ ਬਣਾ ਲਓ ਅਤੇ ਉਹਦੇ ਵਿੱਚ ਤੁਸੀਂ ਸਾਨੂੰ ਵੀ ਸ਼ਾਮਲ ਕਰ ਲਓ, ਜਿਹੜੀ ਜਾਂਚ ਕਰਨੀ ਆ ਸਾਨੂੰ ਵੀ ਸ਼ਾਮਲ ਕਰ ਲਓ ਉਹਦੇ ਵਿੱਚ। ਪਰ ਗਿਆਨੀ ਆਪਣੇ ਜਿਹੜੇ ਐਡ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਉਹ ਕਹਿੰਦੇ ਕਿ ਮੇਰੇ ਵੱਸ ਦੀ ਇਹ ਗੱਲ ਨਹੀਂ। ਸੋ ਓਬਵੀਅਸਲੀ ਆਪਾਂ ਸਮਝ ਸਕਦੇ ਹਾਂ ਕਿ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਤਿੰਨ ਜਾਣਿਆਂ ਦੀ ਕਮੇਟੀ ਜਿਹੜੀ ਬਣਾਈ ਗਈ ਆ, ਉਹਦੇ ਵਿੱਚ ਵੀ ਰਘੂ ਰਘੁਜੀਤ ਸਿੰਘ ਵਿਰਕ ਨੇ, ਜਿਹੜੇ ਕਿ ਆਮ ਤੌਰ 'ਤੇ ਕਿਹਾ ਜਾਂਦਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅੱਖਾਂ ਅਤੇ ਕੰਨ ਦਾ ਕੰਮ ਕਰਦੇ ਨੇ। ਸੋ ਇਹ ਜਿਹੜਾ ਜੀ ਇਹ ਖੈਰ ਇਹਦੇ ਵਿੱਚ ਇਹ ਇਹਨਾਂ ਨੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਹਿ ਦਿੱਤਾ, ਉਹਨਾਂ ਨੇ ਕਿਹਾ ਜੀ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਅਤੇ ਵੈਸੇ ਨਾ ਮੈਂ ਪਹਿਲਾ ਜਥੇਦਾਰ ਹਾਂ ਨਾ ਮੈਂ ਆਖਰੀ ਹਾਂ ਜਿਹਦੇ ਨਾਲ ਇਹ ਕੁਝ ਹੋਇਆ। ਇਹ ਆਪਾਂ ਜਾਣਦੇ ਹਾਂ ਜੀ, ਪਹਿਲਾਂ ਭਾਈ ਰਣਜੀਤ ਸਿੰਘ ਨਾਲ, ਜਥੇਦਾਰ ਬੇਦਾਂਤੀ ਨਾਲ ਅਤੇ ਇਸੇ ਤਰੀਕੇ ਨਾਲ ਭਾਈ ਮਨਜੀਤ ਸਿੰਘ ਹੋਣਾ ਨਾਲ ਇਸ ਇਹ ਸਭ ਕੁਝ ਜਿਹੜਾ shiromani akali ਦਲ ਕਰਦਾ ਰਿਹਾ।
ਜਿਹੜੇ ਸਿੰਘ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕਿਹਾ ਕਿ ਮੈਂ ਖੜੂੰਗਾ ਤੇ ਮੈਂ ਜਿਹੜਾ ਲੜੂੰਗਾ ਵੀ ਤੇ ਮੈਂ ਪੰਥ ਲਈ ਮਰੂੰਗਾ ਵੀ, ਮੈਨੂੰ ਮਾਣ ਹੈ ਇਸ ਗੱਲ ਦਾ ਕਿ ਪੰਥ ਮੇਰੇ ਨਾਲ ਖੜਾ। ਬਾਕੀ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਕਮੇਟੀ ਕਮੂਟੀ ਐਵੇਂ ਬਸ ਇਹ ਨਾਮ ਨਿਹਾਦ ਆ, ਫੈਸਲਾ ਹੋ ਚੁੱਕਾ, ਕਾਪੀ ਪੇਸਟ ਹੀ ਕਰਨਾ, ਮੈਨੂੰ ਪਤਾ ਕੀ ਫੈਸਲਾ ਆਉਣਾ, ਸੋ ਮੈਨੂੰ ਕੋਈ ਏਡੀ ਫਿਕਰ ਵਾਲੀ ਗੱਲ ਮੇਰੇ ਲਈ ਹੈ ਨਹੀਂ ਗੀ। ਤੇ ਬਸ ਸ਼ਹੀਦੀ ਪੰਦਰਾਂ ਵਾੜੇ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਚੁੱਪ ਕਰਕੇ ਬੈਠਾ, ਹਜੇ ਮੈਂ ਇਹ ਜਿਹੜਾ ਕੁੱਕੜ ਖੇਹ ਨਹੀਂ ਅਡਾਉਣੀ, ਇੱਕ ਵਾਰੀ ਪੰਦਰਾਂ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਇਹ ਮੁੱਕ ਲੈਣ ਦਿਓ ਤੇ ਮੈਂ ਇਕੱਲੇ ਇਕੱਲੇ ਸਵਾਲ ਦਾ ਜਵਾਬ ਦਊਂਗਾ ਤੇ ਇੱਦਾਂ ਦਾ ਜਵਾਬ ਦਊਂਗਾ ਕਿ ਗਰਦ ਉਠਾਊਂਗਾ, ਇਹ ਮੈਂ ਜਵਾਬ ਦਊਂਗਾ। ਸੋ ਖੈਰ ਇਹ ਤੁਸੀਂ ਦੇਖੋ ਹਾਲਾਤ ਕਿ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਕਿਸੇ ਤੀਜੇ ਇਨਸਾਨ ਨੇ ਲਾ ਕੇ ਆ ਕੇ ਜਿਹੜੇ ਦੋਸ਼ ਲਾਤੇ ਤਾਂ ਉਹਨਾਂ ਨੂੰ ਇਹਨਾਂ ਨੇ ਬਾਹਰ ਕਰਤਾ, ਤੇ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਖੁਦ ਖੁਦ ਮੰਨੇ ਨੇ ਕਿ ਮੇਰੇ ਤੋਂ ਗਾਲ ਨਿਕਲੀ ਆ ਸਾਬਕਾ ਪ੍ਰਧਾਨ bibi jagir kaur ਨੂੰ, ਉਹਨਾਂ ਦੇ ਉੱਤੇ ਕੋਈ ਗੱਲ ਨਹੀਂ ਹੋ ਰਹੀ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।